ਵਿਆਹ ਦੀ ਘੋੜੀ ਚੜਨ ਤੋਂ ਪਹਿਲਾਂ ਪੁਲਿਸ ਨੇ ਲਾੜੇ ਨੂੰ ਕੀਤਾ ਗ੍ਰਿਫਤਾਰ। 2.5 ਕਿਲੋ ਹੈਰੋਇਨ ਸਮੇਤ ਲਾੜਾ ਪੁਲਿਸ ਦੇ ਆਇਆ ਕਾਬੂ। ਲੁਧਿਆਣਾ ਦੇ ਵਿੱਚ ਜਿੱਥੇ ਦਿਹਾਤੀ ਪੁਲਿਸ ਸੀਆਈਏ ਸਟਾਫ ਜਗਰਾਉਂ ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਸੀ ਤੇ ਇਤਲਾਹ ਪੁਲਿਸ ਨੂੰ ਮਿਲਦੀ ਹੈ ਕਿ ਗੁਰਪ੍ਰੀਤ ਸਿੰਘ ਉਰਫ ਸਾਜਨ, ਜੋ ਨਸ਼ਾ ਤਸਕਰ ਹੈ, ਇਹ ਦੱਸ ਦਈਏ ਕਿ ਹੈਰੋਇਨ ਲੈ ਕੇ ਨਿਕਲਿਆ ਹੈ ਤੇ ਆਪਣੇ ਵੱਖ-ਵੱਖ ਇਲਾਕਿਆਂ ਦੇ ਵਿੱਚ ਇਹ ਜੋ ਹੈਰੋਇਨ ਹੈ ਇਸ ਨੂੰ ਸਪਲਾਈ ਕਰੇਗਾ। ਤਾਂ ਪੁਲਿਸ ਹਾਈ ਲੈਵਲ ਦਾ ਨਾਕਾ ਲਾਉਂਦੀ ਹੈ ਸਤਲੁਜ ਦਰਿਆ ਦੇ ਕੰਢੇ ਤੇ, ਤੇ ਜਿਸ ਤੋਂ ਬਾਅਦ ਇਹ ਆਰੋਪੀ ਜੋ ਹੈ, ਜਿਸ ਦੀ ਪਹਿਚਾਣ ਗੁਰਪ੍ਰੀਤ ਸਿੰਘ ਉਰਫ ਸਾਜਨ ਵਜੋਂ ਹੋਈ ਹੈ, ਇਹ ਪਹੁੰਚਦਾ ਹੈ। ਤਾਂ ਪੁਲਿਸ ਦੇ ਵੱਲੋਂ ਜਦ ਇਸ ਦੀ ਚੈਕਿੰਗ ਕੀਤੀ ਜਾਂਦੀ ਹੈ ਤਾਂ ਇਸ ਦੇ ਕੋਲੋਂ 2 ਕਿਲੋ 503 ਗ੍ਰਾਮ, ਕਰੀਬ ਕਰੀਬ 2.5 ਕਿਲੋ ਹੈਰੋਇਨ ਜੋ ਹੈ ਇਸ ਦੇ ਕੋਲੋਂ ਬਰਾਮਦ ਕੀਤੀ ਜਾਂਦੀ ਹੈ। ਤਾਂ ਪੁਲਿਸ ਨੇ ਇਸ ਆਰੋਪੀ ਨੂੰ ਇਸ ਦੇ ਮੋਟਰਸਾਈਕਲ ਸਮੇਤ, ਦੱਸ ਦਈਏ ਕਿ ਗ੍ਰਿਫਤਾਰ ਕਰ ਲਿਆ ਗਿਆ ਹੈ। ਤਾਂ ਹੁਣ 3 ਦਿਨਾਂ ਦਾ ਰਿਮਾਂਡ ਜੋ ਹੈ ਉਹ ਇਸ ਗੁਰਪ੍ਰੀਤ ਸਿੰਘ ਉਰਫ ਸਾਜਨ ਦਾ ਲਿਆ ਗਿਆ ਹੈ। ਤਾਂ ਹੁਣ ਜਾਂਚ ਦੇ ਵਿੱਚ ਦੱਸ ਦਈਏ ਕਿ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਗੁਰਦਾਸਪੁਰ ਦੇ ਪਿੰਡ ਵਡਾਲਾ ਦਾ ਏ ਗੁਰਪ੍ਰੀਤ ਸਿੰਘ ਸਾਜਨ ਜੋ ਹੈ ਆਰੋਪੀ ਰਹਿਣ ਵਾਲਾ ਹੈ। ਦੱਸ ਦਈਏ ਕਿ 16 ਜੁਲਾਈ ਨੂੰ ਇਸ ਦਾ ਵਿਆਹ ਹੋਣਾ ਸੀ, ਪਰ ਵਿਆਹ ਦੀ ਘੋੜੀ ਚੜਨ ਤੋਂ ਪਹਿਲਾਂ ਹੀ ਲੁਧਿਆਣਾ ਦੇ ਵਿੱਚ ਸੀਆਈਏ ਸਟਾਫ ਜਗਰਾਉਂ ਦੇ ਵੱਲੋਂ ਇਸ ਤਸਕਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। 2.5 ਕਿਲੋ ਹੈਰੋਇਨ ਸਮੇਤ ਇਸ ਗੁਰਪ੍ਰੀਤ ਸਿੰਘ ਸਾਜਨ ਨੂੰ ਜੋ ਹੈ ਉਹ ਕਾਬੂ ਕੀਤਾ ਗਿਆ ਹੈ। ਕੋਰਟ ਦੇ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਵੀ ਜੋ ਹੈ 3 ਦਿਨਾਂ ਦਾ ਲੈ ਲਿਆ ਗਿਆ ਹੈ। ਤਾਂ ਪੁਲਿਸ ਹੁਣ ਇਸ ਤੋਂ ਪੁੱਛਗਿੱਛ ਕਰੇਗੀ, ਕਿਉਂਕਿ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਾਂਚ ਦੇ ਵਿੱਚ ਇਹ ਪਾਇਆ ਗਿਆ ਕਿ ਇਹ ਪਾਕਿਸਤਾਨ ਤੋਂ ਹੈਰੋਇਨ ਜੋ ਸੀ ਉਹ ਮੰਗਵਾਉਂਦਾ ਸੀ ਤੇ ਜਿਸ ਤੋਂ ਬਾਅਦ ਵੱਖ-ਵੱਖ ਥਾਵਾਂ ਤੇ ਜੋ ਸੀ ਇਸ ਹੈਰੋਇਨ ਦੀ ਸਪਲਾਈ ਕਰਦਾ ਸੀ। ਤਾਂ ਦੱਸ ਦਈਏ ਕਿ ਪਿੰਡ ਵਡਾਲਾ ਦੇ ਵਿੱਚ ਗ੍ਰੰਥੀ ਦਾ ਵੀ ਕੰਮ ਕਰਦਾ ਸੀ, ਗ੍ਰੰਥੀ ਵਜੋਂ ਵੀ ਜੋ ਹੈ ਉਹ ਇਹ ਸੇਵਾਵਾਂ ਨਿਭਾ ਰਿਹਾ ਸੀ, ਪਰ ਪਰਦੇ ਪਿੱਛੇ ਗਲਤ ਕੰਮ ਵੀ ਕਰ ਰਿਹਾ ਸੀ। ਤਾਂ ਇਸ ਗ੍ਰੰਥੀ ਨੂੰ ਜੋ ਹੈ ਉਹ ਗ੍ਰਿਫਤਾਰ ਕਰ ਲਿਆ ਗਿਆ ਹੈ। ਗੁਰਪ੍ਰੀਤ ਸਿੰਘ ਸਾਜਨ ਗੁਰਦਾਸਪੁਰ ਦੇ ਪਿੰਡ ਵਡਾਲਾ ਦਾ ਰਹਿਣ ਵਾਲਾ, ਜਿੱਥੇ ਗ੍ਰੰਥੀ ਵਜੋਂ ਵੀ ਇਹ ਕੰਮ ਕਰਦਾ ਸੀ ਤੇ ਤਸਕਰੀ ਦਾ ਵੀ ਜੋ ਹੈ ਉਹ ਪਰਦੇ ਪਿੱਛੇ ਕੰਮ ਕਰਦਾ ਸੀ। ਤਾਂ ਹੁਣ ਇਹ ਵੇਖਣ ਵਾਲਾ ਹੋਵੇਗਾ ਕਿ ਇਸ ਗ੍ਰੰਥੀ ਦੇ ਕੋਲੋਂ ਹੋਰ ਵੱਡੇ ਵੱਡੇ ਕਿਹੜੇ ਖੁਲਾਸੇ ਹੁੰਦੇ ਨੇ, ਇਸ ਦੇ ਨਾਲ ਹੋਰ ਕਿਹੜੇ ਕਿਹੜੇ ਤਸਕਰ ਜੋ ਨੇ ਉਹ ਮਿਲੇ ਹੋਏ ਨੇ। ਤਾਂ ਇਹ ਲੁਧਿਆਣਾ ਸੀਆਈਏ ਸਟਾਫ ਜਗਰਾਉਂ ਦੀ ਦੱਸ ਦਈਏ ਕਿ ਵੱਡੀ ਸਫਲਤਾ ਜੋ ਹੈ ਉਸ ਨੂੰ ਮਿਲੀ ਹੈ, ਜਿੱਥੇ ਇਸ ਨਸ਼ਾ ਤਸਕਰ ਨੂੰ 2 ਕਿਲੋ 503 ਗ੍ਰਾਮ ਹੈਰੋਇਨ ਸਮੇਤ ਜੋ ਹੈ ਉਹ ਗ੍ਰਿਫਤਾਰ ਕੀਤਾ ਗਿਆ ਹੈ। ਚੈਕਿੰਗ ਦੇ ਦੌਰਾਨ ਪੁਲਿਸ ਨੂੰ ਜਦੋਂ ਇਤਲਾਹ ਮਿਲਦੀ ਹੈ ਕਿ ਇਹ ਆਰੋਪੀ ਜੋ ਹੈ ਉਹ ਤਸਕਰੀ ਦੇ ਲਈ ਨਿਕਲਿਆ ਹੋਇਆ ਹੈ, ਤਾਂ ਪੁਲਿਸ ਹਾਈ ਨਾਕਾ ਜੋ ਹੈ, ਹਾਈ ਲੈਵਲ ਦਾ ਨਾਕਾ ਜੋ ਹੈ ਉਹ ਲਾਉਂਦੀ ਹੈ, ਜਿਸ ਤੋਂ ਬਾਅਦ ਇਸ ਦੀ ਗ੍ਰਿਫਤਾਰੀ ਜੋ ਹੈ ਉਹ ਕੀਤੀ ਜਾਂਦੀ ਹੈ ਤੇ ਮੌਕੇ ਤੇ ਹੀ ਇਸ ਦੇ ਕੋਲੋਂ 2 ਕਿਲੋ 503 ਗ੍ਰਾਮ ਹੈਰੋਇਨ ਜੋ ਹੈ ਉਹ ਬਰਾਮਦ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਇਸ ਨੂੰ ਗ੍ਰਿਫਤਾਰ ਜੋ ਹੈ ਉਹ ਪੁਲਿਸ ਦੇ ਵੱਲੋਂ ਕਰ ਲਿਆ ਜਾਂਦਾ ਹੈ।